ਧੂਰੀ ਦੇ ਵਾਰਡ ਨੰਬਰ 1 ਅਤੇ 10 ਵਿੱਚ ਵਿਕਾਸ ਕਾਰਜਾਂ ਦਾ ਉਦਘਾਟਨ ਆਪ ਆਗੂਆਂ ਵੱਲੋਂ ਅਤੇ ਆਪ ਕੌਂਸਲਰਾਂ ਵੱਲੋਂ ਕੀਤਾ ਗਿਆ। ਇਸ ਮੌਕੇ ਆਪ ਆਗੂਆਂ ਨੇ ਕਿਹਾ ਕਿ ਧੂਰੀ ਦੇ ਵਿਕਾਸ ਵਿੱਚ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਵੇਗੀ। ਪਿਛਲੇ ਲੰਬੇ ਸਮੇਂ ਤੋਂ ਜੋ ਵਾਰਡਾਂ ਨੂੰ ਸਰਕਾਰਾਂ ਨੇ ਅਣਗੌਲਿਆ ਕੀਤਾ ਸੀ, ਉਹਨਾਂ ਵਿੱਚ ਵਿਕਾਸ ਕਾਰਜ ਜੰਗੀ ਪੱਧਰ ਤੇ ਸ਼ੁਰੂ ਹਨ ਅਤੇ ਉਹਨਾਂ ਵਾਰਡਾਂ ਦੀ ਦਿੱਖ ਜਲਦ ਹੀ ਬਦਲੀ ਜਾਵੇਗੀ।
ਅੱਜ ਇਹ ਆਪਾਂ ਜਗਤਪੁਰਾ ਮੁਹੱਲਾ ਵਾਰਡ ਨੰਬਰ 1, ਇੱਥੇ ਅੱਜ ਇੱਕ ਪੁਲੀ ਦਾ ਉਦਘਾਟਨ ਕਰਨ ਵਾਸਤੇ ਆਏ ਸੀ। ਸੂਏ ਦੇ ਉੱਤੋਂ ਦੀ ਲੋਕਾਂ ਨੂੰ ਬਹੁਤ ਦਿੱਕਤ ਸੀ ਇਸ ਗੱਲ ਦੀ। ਇਹ ਲੰਬੇ ਸਮੇਂ ਤੋਂ ਜਿਹੜੀ ਇਹਨਾਂ ਦੀ ਮੰਗ ਸੀਗੀ ਔਰ ਪਿਛਲੀਆਂ ਸਰਕਾਰਾਂ 'ਚ ਵੀ ਇਹ ਮੰਗ ਰਹੀ ਤਾਂ ਕਿਸੇ ਨੇ ਪੂਰੀ ਨਹੀਂ ਕੀਤੀ, ਕਿਸੇ ਨੇ ਇਸ ਤੇ ਕੰਮ ਨਹੀਂ ਕੀਤਾ। ਅੱਜ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਨੇ ਕਿ ਹਰ ਮੁਹੱਲੇ ਦੇ ਵਿੱਚ, ਹਰ ਵਾਰਡ ਦੇ ਵਿੱਚ ਜਿੰਨੇ ਵੀ ਪੈਂਡਿੰਗ ਪਏ ਕੰਮ ਨੇ, ਉਹਨਾਂ ਤੇ ਕੰਮ ਕੀਤਾ ਜਾਵੇ, ਉਹਨਾਂ ਨੂੰ ਪੂਰਾ ਕੀਤਾ ਜਾਵੇ। ਉਸੇ ਤਹਿਤ ਅੱਜ ਇਹ ਜਗਤਪੁਰਾ ਮੁਹੱਲਾ ਦੇਖ ਕੇ ਬੜਾ ਲੱਗਦਾ ਵੀ ਕੀ ਹਾਲ ਕਰਿਆ ਪਿਆ ਜਗਤਪੁਰੇ ਮੁਹੱਲੇ ਦਾ। ਪਿਛਲੀਆਂ ਸਰਕਾਰਾਂ ਨੇ ਕੋਈ ਇਹਦੇ ਧਿਆਨ ਨਹੀਂ ਦਿੱਤਾ ਤੇ ਅਸੀਂ ਇਹ ਆਪਣੇ ਵੱਲੋਂ, ਸਰਕਾਰ ਵੱਲੋਂ ਤੇ ਆਪਣੇ ਧੂਰੀ ਮਿਊਨਿਸਪਲ ਕਮੇਟੀ ਵੱਲੋਂ ਤੇ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਇਸ ਮੁਹੱਲੇ ਦਾ ਕਾਇਆਕਲਪ ਕੀਤਾ ਜਾਊਗਾ। ਇਸ ਮੁਹੱਲੇ 'ਚ ਜਿੰਨੇ ਵੀ ਕੰਮ ਰਹਿੰਦੇ ਨੇ, ਜਿੰਨੇ ਵੀ ਕੰਮ, ਲਾਈਟਾਂ ਦਾ ਕੰਮ ਹੈ, ਚਾਹੇ ਨਾਲੀਆਂ ਗਲੀਆਂ ਦਾ ਕੰਮ ਹੈ, ਚਾਹੇ ਪਾਣੀ ਦਾ ਕੰਮ ਹੈ, ਚਾਹੇ ਹੋਰ ਵੀ ਕੰਮ ਨੇ ਜਿਹੜੇ, ਉਹ ਇਸ ਮੁਹੱਲੇ ਦੇ ਕੀਤੇ ਜਾਣਗੇ।
ਧੂਰੀ ਵਿਕਾਸ ਦੇ ਨਾਲ ਸੰਬੰਧਿਤ ਇਹ ਜੋ ਅੱਜ ਪੁਲ ਦਾ ਅਸੀਂ ਪੁਲੀ ਦਾ ਉਦਘਾਟਨ ਕਰ ਰਹੇ ਹਾਂ, ਮੁਹੱਲਾ ਜਗਤਪੁਰਾ ਵਾਰਡ ਨੰਬਰ 1, ਜਿਨ੍ਹਾਂ ਦੇ ਐਮਸੀ ਜਿਉਣ ਸਿੰਘ ਜੀ ਨੇ, ਇਹਨਾਂ ਦੀ ਬਦੌਲਤ ਇੱਥੇ ਬੜੇ ਐਫਰਟ ਕੀਤੇ। ਪਹਿਲਾਂ ਪਿਛਲੀਆਂ ਸਰਕਾਰਾਂ ਨੇ ਇਹਨਾਂ ਵੱਲ ਕੋਈ ਨਹੀਂ ਧਿਆਨ ਦਿੱਤਾ। ਇਹ ਜੋ ਪੁਲੀ ਹੈ, ਇੱਕ ਪਾਸੇ ਸਿਕਲੀਗਰ ਬਰਾਦਰੀ ਜੀ, ਇੱਕ ਪਾਸੇ ਆ ਵਿਚਾਰੇ ਗਰੀਬ ਜਨਤਾ ਰਹਿੰਦੀ ਹੈ, ਝੁੱਗੀਆਂ ਵਾਲੇ ਨੇ ਤੇ ਇਹ ਪ੍ਰਵਾਸੀ ਮਜ਼ਦੂਰ ਨੇ। ਇਹਨਾਂ ਦੀ ਅੱਜ ਤੱਕ ਕਿਸੇ ਨੇ ਸੁਣੀ ਨਹੀਂ। ਅੱਜ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਸਦਕਾ, ਉਹਨਾਂ ਦੇ ਰਹਿਨਮਾਈ ਹੇਠ ਅੱਜ ਅਸੀਂ ਇਸ ਪੁਲੀ ਦਾ ਉਦਘਾਟਨ ਕਰ ਰਹੇ ਹਾਂ ਤੇ ਇਹ ਪੁਲੀ ਛੇਤੀ ਹੀ ਬਣ ਕੇ ਤਿਆਰ ਹੋ ਜਾਏਗੀ। ਇਹ ਵੀ ਇੱਕ ਧੂਰੀ ਦੇ ਵਿਕਾਸ ਦੀ ਮਤਲਬ ਲੜੀ ਦਾ ਇੱਕ ਹਿੱਸਾ ਹੈ। ਧੂਰੀ ਨੂੰ ਹੁਣ ਮਤਲਬ ਹਰ ਜਗ੍ਹਾ ਅਸੀਂ ਚਮਕਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਭਗਵੰਤ ਮਾਨ ਜੀ ਦਾ ਇਸ਼ਾਰਾ ਹੈ ਕਿ ਜੋ ਮਰਜ਼ੀ ਬਜਟ ਹੋਵੇ, ਜੋ ਮਰਜ਼ੀ, ਉਹਨਾਂ ਨੇ ਖੁੱਲੀਆਂ ਛੁੱਟੀਆਂ ਦਿੱਤੀਆਂ ਨੇ ਤੇ ਇਸੇ ਸਿਲਸਿਲੇ ਵਿੱਚ ਇਹ ਪੁਲ ਬਣ ਕੇ ਜਲਦੀ ਹੀ ਤਿਆਰ ਹੋ ਜਾਏਗਾ। Thank.
ਅੱਜ ਧੂਰੀ ਵਿਖੇ ਚੱਲ ਰਹੇ ਵਿਕਾਸ ਕਾਰਜਾਂ ਦੀ ਲੜੀ ਤਹਿਤ ਵਾਰਡ ਨੰਬਰ 1 ਵਿੱਚ ਸ਼੍ਰੀਮਤੀ ਬਲਜੀਤ ਕੌਰ ਜਿੱਥੋਂ ਕੌਂਸਲਰ ਹਨ, ਉੱਥੇ ਅਸੀਂ ਇਸ ਪੁਲ ਦਾ ਮਹੂਰਤ ਕਰ ਰਹੇ ਹਾਂ, ਜੋ ਕਾਫੀ ਚਿਰਾਂ ਤੋਂ ਇਹ ਮੰਗ ਸੀ ਮੁਹੱਲਾ ਵਾਸੀਆਂ ਦੀ। ਤੇ ਇਸ ਦੇ ਨਾਲ ਹੀ ਮੈਂ ਦੋ ਗੱਲਾਂ ਤੁਹਾਨੂੰ ਹੋਰ ਦੱਸਣਾ ਚਾਹੂੰਗਾ। ਇਸ ਜਗਤਪੁਰਾ ਬਸਤੀ ਦੇ ਵਿੱਚ ਪਾਣੀ ਦੀ ਬਹੁਤ ਹੀ ਦਿੱਕਤ ਆ, ਪੀਣ ਵਾਲੇ ਪਾਣੀ ਦੀ। ਉਸ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਇੱਥੇ ਸਮਰਸੀਬਲ ਵੀ ਲਵਾ ਰਹੇ ਹਾਂ, ਜੋ ਕਿ ਬਹੁਤ ਜਲਦੀ ਕੰਮ ਸ਼ੁਰੂ ਕਰਵਾ ਦਿੱਤਾ ਜਾਏਗਾ। ਆਉਣ ਵਾਲੇ 5-10 ਦਿਨਾਂ ਵਿੱਚ ਕੰਮ ਚਲਵਾ ਦਿੱਤਾ ਜਾਏਗਾ। ਲਾਈਟਾਂ ਦਾ ਵੀ ਕੰਮ ਜਲਦੀ ਸ਼ੁਰੂ ਕਰਵਾ ਕੇ ਇੱਥੇ ਲਾਈਟ ਦਾ ਵੀ ਯੋਗ ਪ੍ਰਬੰਧ ਕੀਤਾ ਜਾਵੇਗਾ, ਤਾਂ ਕਿ ਇੱਥੇ ਰਹਿੰਦੇ ਬਸ਼ਿੰਦਿਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਾ ਆਵੇ। ਅਸੀਂ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਪੰਜਾਬ ਤੇ ਸਾਡੀ ਸਾਰੀ ਆਮ ਆਦਮੀ ਪਾਰਟੀ ਟੀਮ ਦਾ, ਜੋ ਸਾਨੂੰ ਬਹੁਤ ਹੀ ਹੱਲਾਸ਼ੇਰੀ ਦੇ ਕੇ ਕੰਮ ਕਰਵਾ ਰਹੇ ਹਨ ਤੇ ਸਾਰੀ ਟੀਮ ਬਹੁਤ ਹੀ ਦਿਲੋਂ ਚੱਲੀ ਹੋਈ ਹੈ ਤੇ ਕਿਸੇ ਵੀ ਪੱਖੋਂ ਵਿਕਾਸ ਕਾਰਜਾਂ ਵੱਲੋਂ ਧੂਰੀ ਨੂੰ ਸੱਖਣਾ ਨਹੀਂ ਰਹਿਣ ਦਿੱਤਾ ਜਾਵੇਗਾ। ਧੰਨਵਾਦ।